ਇਕੱਤੀ ਅਕਤੂਬਰ ਉੱਨੀ ਸੌ ਚੁਰਾਸੀ ਦੀ ਤਾਰੀਖ ਤੋਂ ਬਾਅਦ ਬੇਇਨਸਾਫੀ ਦੀ ਕਹਾਣੀ ਸਾਲ ਦਰ ਸਾਲ ਹੁੰਦੀ ਹੋਈ ਇਕਤਾਲੀ ਸਾਲਾਂ ਤੋਂ ਵੀ ਉੱਪਰ ਦੀ ਹੋ ਗਈ ਹੈ। ਦੋ ਹਜ਼ਾਰ ਪੱਚੀ ਇਸ ਸਾਲ ਟਾਈਮਜ਼ ਆਫ ਇੰਡੀਆ ਦੀ ਕਹਾਣੀ ਪੜ੍ਹਦਿਆਂ ਕਈ ਸਵਾਲ ਨਵੇਂ ਜਵਾਬ ਦਿੰਦੇ ਤੁਰੇ ਆ ਰਹੇ ਨੇ। ਮੁੜ ਸੰਭਲਣ ਦੀ ਜੱਦੋ-ਜਹਿਦ ਅਤੇ ਉਜਾੜੇ ਦੇ ਨਿਸ਼ਾਨਾਂ ਨੇ ਨਾ ਭੁੱਲਣਯੋਗ ਜ਼ਖਮ ਦੇ ਦਿੱਤੇ ਨੇ। ਟੀਵੀ ਦੇ ਰਿਐਲਿਟੀ ਸ਼ੋਅ ਵਿੱਚ ਦਲਜੀਤ ਦੇ ਆਉਣ ਨਾਲ ਅਮਿਤਾਭ ਬੱਚਨ ਬਾਰੇ ਕਥਿਤ ਇਲਜ਼ਾਮਾਂ ਦੀਆਂ ਖਬਰਾਂ ਮੁੜ ਸੁਰਖੀਆਂ ਵਿੱਚ ਨੇ। ਦਲਜੀਤ ਨੇ ਸਹੀ ਕੀਤਾ ਜਾਂ ਨਹੀਂ, ਪਰ ਅਮਿਤਾਭ ਬੱਚਨ ਬਾਰੇ ਮਨਜੀਤ ਸਿੰਘ ਸੈਣੀ ਨੇ ਲਿਖਤ ਦੋਸ਼ ਦਾਇਰ ਕੀਤੇ ਸਨ। ਬੀਬੀ ਜਗਦੀਸ਼ ਕੌਰ ਵੀ ਇਸ ਘਟਨਾ ਦਾ ਜ਼ਿਕਰ ਕਰਦੇ ਇਲਜ਼ਾਮ ਲਾਉਂਦੇ ਨੇ। ਸਿੰਘ ਸਾਹਿਬ ਜਥੇਦਾਰ ਕੁਲਦੀਪ ਸਿੰਘ ਗੜਗੱਜ, ਕਾਰਜਕਾਰੀ ਜਥੇਦਾਰ ਅਕਾਲ ਤਖਤ ਸਾਹਿਬ, ਕਹਿੰਦੇ ਨੇ ਕਿ ਬਿਨਾਂ ਜਾਂਚ ਤੋਂ ਕਿਸੇ ਨੂੰ ਵੀ ਬਰੀ ਨਹੀਂ ਕੀਤਾ ਜਾ ਸਕਦਾ। ਕੀ ਸੱਚ ਹੈ ਅਤੇ ਕੀ ਨਹੀਂ? ਐਮਨੈਸਟੀ ਦੇ ਇੰਡੀਆ ਹੈੱਡ ਰਹਿ ਚੁੱਕੇ ਸਨਮ ਸੁਤੀਰਥ ਵਜ਼ੀਰ ਦੀ ਕਾਜ਼ ਆਫ ਉੱਨੀ ਸੌ ਚੁਰਾਸੀ ਕਿਤਾਬ ਲਿਖਦਿਆਂ ਜ਼ਿਕਰ ਕਰਦੇ ਨੇ ਕਿ ਛੱਬੀ ਜਨਵਰੀ ਦੋ ਹਜ਼ਾਰ ਸੋਲਾਂ ਨੂੰ ਪਾਈ ਉਹਨਾਂ ਵੱਲੋਂ ਇੱਕ ਆਰ ਟੀ ਆਈ ਦੌਰਾਨ ਇਹ ਪਤਾ ਲੱਗਦਾ ਹੈ ਕਿ ਤਿਰਾਸੀ, ਚੁਰਾਸੀ, ਪਚਾਸੀ ਦਾ ਰਿਕਾਰਡ ਮੰਗਣ ਤੇ ਵੀ ਨਹੀਂ ਮਿਲਦਾ ਅਤੇ ਉਪ ਸਕੱਤਰ ਗ੍ਰਹਿ ਵਿਭਾਗ ਦੇ ਸੂਚਨਾ ਅਧਿਕਾਰੀ ਮੁਤਾਬਕ ਉੱਨੀ ਸੌ ਚੁਰਾਸੀ ਦੇ ਦਸਤਾਵੇਜ਼ ਪੰਦਰਾਂ ਸਤੰਬਰ ਉੱਨੀ ਸੌ ਸਤਾਸੀ ਨੂੰ ਨਸ਼ਟ ਕਰ ਦਿੱਤੇ ਗਏ ਸਨ। ਇਸ ਤਰ੍ਹਾਂ ਹੀ ਤਰਤੀਬਵਾਰ ਤਿਰਾਸੀ, ਚੁਰਾਸੀ, ਪਚਾਸੀ ਦੇ ਰਿਕਾਰਡ ਖੁਰਦ-ਬੁਰਦ ਕਰ ਦਿੱਤੇ ਗਏ ਹਨ। ਲਾਪਤਾ ਰਿਕਾਰਡ ਅਤੇ ਗੈਰ ਜ਼ਿੰਮੇਵਾਰੀ ਨਾਲ ਕੀਤੀਆਂ ਐਫ ਆਈ ਆਰ ਨਾਲ ਉੱਨੀ ਸੌ ਚੁਰਾਸੀ ਦੇ ਜ਼ੁਲਮਾਂ ਦੀ ਕਹਾਣੀ ਕਿੱਥੇ ਠਹਿਰ ਸਕਦੀ ਹੈ? ਕਹਾਣੀ ਇਕੱਲੀ ਦਿੱਲੀ ਵਿੱਚ ਨਹੀਂ ਵਾਪਰੀ। ਦਿੱਲੀ ਤੋਂ ਬਾਹਰ ਭਾਰਤ ਦੇ ਵੱਖ-ਵੱਖ ਸ਼ਹਿਰਾਂ, ਥਾਵਾਂ ਦੇ ਵਿੱਚ ਵੀ ਕਈ ਕਹਾਣੀਆਂ ਵਾਪਰੀਆਂ, ਜਿੱਥੇ ਬਣੇ ਬਣਾਏ ਘਰ ਢਹਿ ਗਏ, ਘਰਾਂ ਨੂੰ ਅੱਗਾਂ ਲਾ ਦਿੱਤੀਆਂ ਅਤੇ ਕਿੰਨੀਆਂ ਹੀ ਕੈਜ਼ੁਅਲਟੀਜ਼ ਹੋਈਆਂ। ਵਹਿਸ਼ਤ ਦੇ ਇਹਨਾਂ ਦਿਨਾਂ ਬਾਰੇ ਕੀ ਸਮੂਹਿਕ ਰੂਪ ਵਿੱਚ ਬਤੌਰ ਸਿਆਸੀ ਪਾਰਟੀ ਕਿਸੇ ਦਾ ਰੈਜ਼ੋਲੂਸ਼ਨ ਆਵੇਗਾ ਜਾਂ ਨਹੀਂ, ਇਹ ਵੀ ਇੱਕ ਸਵਾਲ ਹੈ।